The Gyan TV channel ਦੇ ਵਿੱਚ ਸੰਗਤ ਜੀ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਣਾ ਵਿਸ਼ਾ ਹੈ ਹਜ਼ੂਰ ਸਾਹਿਬ ਦਾ ਜਲ ਪਵਿੱਤਰ ਸਰੋਵਰ ਦੇ ਵਿੱਚ ਲਿਆ ਕੇ ਘਰ ਦੇ ਵਿੱਚ ਇਸ ਜਗ੍ਹਾ ਤੇ ਰੱਖਿਓ, ਪੁੱਠੇ ਲੇਖ ਵੀ ਦਿਨਾਂ ਵਿੱਚ ਸਿੱਧੇ ਹੋ ਜਾਣਗੇ। ਆਪਾਂ ਬੇਨਤੀਆਂ ਸਾਂਝੀਆਂ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਕਿਰਪਾ ਰਹਿਮਤ ਦੇ ਸਦਕਾ ਸਾਧ ਸੰਗਤ ਆਪਾਂ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਨੋਟ ਕੀਤੀਆਂ ਹੋਣਗੀਆਂ। ਸਾਧ ਸੰਗਤ ਪਵਿੱਤਰ ਜਲ ਦੇ ਜਿਹੜੇ ਛਿੱਟੇ ਵੀ ਆਪਾਂ ਘਰ ਦੇ ਵਿੱਚ ਦਿੱਤੇ ਹੋਣਗੇ, ਦਿੰਦੇ ਹੋਵਾਂਗੇ, ਜਾਂ ਫਿਰ ਜਲ ਵੀ ਲਿਆ ਕੇ ਘਰਾਂ ਦੇ ਵਿੱਚ ਰੱਖਿਆ ਹੋਏਗਾ। ਪਰ ਕਈ ਵਾਰੀ ਤੇ ਇਹੋ ਜਿਹਾ ਹੁੰਦਾ ਅਸੀਂ ਜਲ ਨੂੰ ਜਾਂ ਤੇ ਡੋਲ੍ਹ ਹੀ ਦਿੰਦੇ ਹਾਂ ਤੇ ਜਾਂ ਫਿਰ ਅਸੀਂ ਆਮ ਛਿੱਟੇ ਦੇ ਦੇ ਕੇ ਹੀ ਖਰਾਬ ਕਰ ਦਿੰਦੇ ਹਾਂ ਤੇ ਜਾਂ ਫਿਰ ਅਸੀਂ ਹੋਰ ਪਤਾ ਨਹੀਂ ਕੀ ਕੀ ਕੁਝ ਜਿਹੜਾ ਹੈ ਉਹ ਕਰ ਦਿੰਦੇ ਹਾਂ। ਬਹੁਤ ਸਾਰੀਆਂ ਲਗਭਗ ਜਿਹੜੀਆਂ ਚੀਜ਼ਾਂ ਨੇ ਉਹ ਵਾਪਰਦੀਆਂ ਨੇ। ਸੋ ਗੁਰਮੁਖ ਪਿਆਰਿਓ, ਇਹ ਬੇਨਤੀਆਂ ਮੈਂ ਤਾਂ ਕਰਕੇ ਆਪ ਜੀ ਦੇ ਨਾਲ ਸਾਂਝੀਆਂ ਕਰ ਰਿਹਾ। ਹਜ਼ੂਰ ਸਾਹਿਬ ਦਾ ਜਿਹੜਾ ਪਵਿੱਤਰ ਜਲ ਹੈ ਗੋਦਾਵਰੀ ਦਾ, ਤੇ ਜਾਂ ਫਿਰ ਗਾਗਰ ਕੁੰਡ ਜਿੱਥੋਂ ਸੱਚੇ ਪਾਤਸ਼ਾਹ ਦੇ ਲਈ ਗਾਗਰ ਭਰ ਕੇ ਜਾਂਦੀ ਹੈ, ਉਹ ਗਾਗਰ ਕੁੰਡ ਦੇ ਵਿੱਚੋਂ ਜਿਹੜਾ ਸਾਨੂੰ ਜਲ ਭਰ ਕੇ ਲਿਆਉਣਾ ਚਾਹੀਦਾ। ਲਿਆਈਏ, ਲਿਆ ਵੀ ਰਹੀਆਂ ਨੇ ਸੰਗਤਾਂ, ਲੈ ਆਈਏ, ਕੋਈ ਡਰ ਨਹੀਂ ਹੈਗਾ। ਤੇ ਉਹ ਜਲ ਲਿਆ ਕੇ ਘਰ ਦੇ ਵਿੱਚ ਰੱਖੋ, ਜਦੋਂ ਇਸ਼ਨਾਨ ਕਰਨਾ ਹੈ ਉਹ 'ਚ ਪਾ ਲਓ, ਜਾਂ ਫਿਰ ਆਪ ਛਕਣਾ ਛਕਾਉਣਾ ਉਹਦੇ ਵਿੱਚ ਉਹਨੂੰ ਵਰਤ ਸਕਦੇ ਹਾਂ, ਕੋਈ ਅਥਕਥਨੀ ਵਾਲੀ ਗੱਲ ਨਹੀਂ ਹੈਗੀ ਸਾਧ ਸੰਗਤ। ਪਰ ਇਹ ਗੱਲ ਯਾਦ ਰੱਖੋ, ਵਿਸ਼ਵਾਸ ਗੁਰੂ ਤੇ ਹੋਵੇ, ਕਿਤੇ ਜਲ ਤੇ ਵਿਸ਼ਵਾਸ ਨਾ ਕਰ ਲਿਓ ਵੀ ਸਾਰਾ ਕੁਝ ਜਲ ਦੇ ਵਿੱਚ ਹੀ ਹੈ। ਤੇ ਪਿਆਰਿਓ, ਇਹ ਗੱਲ ਜਿਹੜੀ ਹੈ ਮੈਂ ਤਾਂ ਕਰਕੇ ਸਾਂਝੀ ਕਰ ਰਿਹਾ, ਕਈਆਂ ਦਾ ਭੁਲੇਖਾ ਹੁੰਦਾ ਵੀ ਜਲ ਦੇ ਵਿੱਚ ਹੀ ਸਾਰਾ ਕੁਝ ਹੈ। ਜੇ ਉਹਨਾਂ ਨੂੰ ਕਹੋ ਵੀ ਅੰਮ੍ਰਿਤ ਛਕ ਲਓ, ਕਹਿੰਦੇ ਨਹੀਂ ਜੀ ਮੈਂ ਜਲ ਛਕ ਲਿਆ ਸੀ। ਜੇ ਉਹਨਾਂ ਨੂੰ ਕਹੋ ਵੀ ਭਾਈ ਤੁਸੀਂ ਸੱਚਖੰਡ ਸਾਹਿਬ ਆਏ ਹੋ, ਘੱਟੋ ਘੱਟ ਮੱਥਾ ਟੇਕ ਲਓ, ਬਾਣੀ ਪੜ੍ਹ ਲਓ, ਜਾਂ ਫਿਰ ਅੰਮ੍ਰਿਤ ਛਕ ਲਓ, ਵੀ ਕਿਹੜਾ ਇੱਥੇ ਰੋਜ਼-ਰੋਜ਼ ਆਉਣਾ ਇਸ ਧਰਤੀ ਤੇ। ਕਈ ਤੇ ਸਹਿ ਸੁਭਾਏ ਤਿਆਰ ਹੋ ਜਾਂਦੇ ਨੇ, ਮੈਂ ਛਕਣਾ, ਕਈਆਂ ਦਾ ਮਨ ਬਣ ਜਾਂਦਾ, ਗੁਰੂ ਪਾਤਸ਼ਾਹ ਕਿਰਪਾ ਕਰ ਦਿੰਦੇ ਨੇ ਵੀ ਅੱਜ ਆਏ ਹੋਏ ਆ, ਚੱਲ ਅੰਮ੍ਰਿਤ ਛਕ ਕੇ ਚੱਲਦੇ ਹਾਂ। ਕਈ ਹੁੰਦੇ ਨੇ ਕਹਿੰਦੇ ਨਹੀਂ ਜੀ ਮੈਂ ਜਲ ਛਕ ਲਿਆ ਸੀ। ਜਲ ਦੇ ਵਿੱਚ ਰੱਬ ਨਹੀਂ ਹੈ, ਤੁਹਾਡੇ ਮਨ ਦੀ ਭਾਵਨਾ ਉਹ ਜਲ ਲੈ ਕੇ ਆਓ, ਪਰ ਉਸ ਜਲ ਨੂੰ ਹੀ ਰੱਬ ਸਮਝ ਲੈਣਾ, ਕਹਿੰਦਾ ਮੈਂ ਜਲ ਛਕ ਲਿਆ ਜੀ, ਮੇਰੇ ਤਾਂ ਪਾਪ ਧੋਤੇ ਗਏ ਜੀ, ਮੈਂ ਉਸ ਜਲ 'ਚ ਇਸ਼ਨਾਨ ਕਰ ਲਿਆ ਵੀ ਮੈਂ ਤੇ ਪਵਿੱਤਰ ਹੋ ਗਿਆ। ਇਹ ਆਪਣੇ ਆਪ ਨੂੰ ਸਮਝ ਲੈਣਾ, ਮਨ ਨੂੰ ਧਰਵਾਸਾ ਦੇ ਕੇ, ਸਭ ਤੋਂ ਵੱਡਾ ਅੰਧ ਵਿਸ਼ਵਾਸ ਹੈ ਤੇ ਵਹਿਮ ਹੈ। ਮੈਂ ਨਹੀਂ ਕਹਿੰਦਾ, ਮੈਂ ਪਾਣੀ ਦੀ ਨਿੰਦਾ ਨਹੀਂ ਕਰਦਾ, ਉਸ ਜਲ ਦੀ ਨਿੰਦਾ ਨਹੀਂ ਕਰਦਾ। ਮੈਂ ਕਹਿੰਦਾ ਵੀ ਉਸ ਜਲ ਦੇ ਉੱਤੇ ਵਿਸ਼ਵਾਸ ਰੱਖ ਕੇ ਕਹਿ ਦੇਣਾ ਵੀ ਬਾਣੀ ਪੜ੍ਹਨ ਦੀ ਕੀ ਲੋੜ ਹੈ ਜੀ, ਦਰਸ਼ਨ ਦਿਦਾਰੇ ਕਰਨ ਦੀ ਕੀ ਲੋੜ ਹੈ ਜੀ, ਇੰਜ ਕੀ ਹੈ ਜੀ। ਹੁਣ ਕਈ ਹੁੰਦਾ ਨਾ, ਤੁਸੀਂ ਨੌਜਵਾਨ ਪੀੜ੍ਹੀ ਵੇਖਦੇ ਹੋ, ਗੁਰੂ ਘਰ ਮੈਂ ਨਹੀਂ ਜਾਣਾ ਯਾਰ, ਮੇਰਾ ਤਾਂ ਹੇਅਰ ਸਟਾਈਲ ਖਰਾਬ ਹੋ ਜੂ, ਐਂ ਕਰੀ ਮੇਰੇ ਹਿੱਸੇ ਦਾ ਪ੍ਰਸ਼ਾਦ ਲਿਆਈ। ਮੈਂ ਆਮ ਤੌਰ ਤੇ ਨੌਜਵਾਨ ਭੈਣਾਂ ਨੂੰ, ਵੀਰਾਂ ਨੂੰ ਸੁਣਿਆ, ਕਹਿਣ ਤੋਂ ਭਾਵ ਗੁਰੂ ਘਰ ਜਾਣਾ ਨਹੀਂ, ਕਹਿੰਦੇ ਵੀ ਬਾਲ ਢੱਕਣੇ ਪੈਣਗੇ, ਸਿਰ ਢੱਕਣਾ ਪਏਗਾ, ਬੂਟ ਲਾਹੁਣੇ ਪੈਣਗੇ, ਜੇ ਬੋ ਬਹਾਨੇ, ਪਰ ਪ੍ਰਸ਼ਾਦ ਲਿਆਈ, ਨਾਲ ਦੇ ਨੂੰ ਕਹਿਣਗੇ ਪ੍ਰਸ਼ਾਦ ਛਕ ਲਾਂਗੇ।
ਪ੍ਰਸ਼ਾਦ ਦੇ ਵਿੱਚ ਹੀ ਰੱਬ ਹੈ। ਮੰਨਿਆ ਵੀ ਪ੍ਰਸ਼ਾਦ ਦੇ ਵਿੱਚ ਬਖਸ਼ਿਸ਼ਾਂ ਨੇ, ਪਰ ਇਹ ਬਖਸ਼ਿਸ਼ਾਂ ਉਹਨੂੰ ਮਿਲਣੀਆਂ ਨੇ ਜਿਹਦੇ ਹੱਥਾਂ ਦੇ ਵਿੱਚ ਪ੍ਰਸ਼ਾਦ ਆਇਆ, ਜਿਹਨੇ ਜਾ ਕੇ ਹੱਥ ਟੱਡ ਕੇ ਆਪ ਲਿਆ, ਪਹਿਲਾਂ ਗੁਰੂ ਨੂੰ ਨਮਸਕਾਰ ਕੀਤੀ, ਇਹ ਬਖਸ਼ਿਸ਼ਾਂ ਉਹਨੂੰ ਮਿਲਣੀਆਂ ਨੇ। ਦੂਜੇ ਲਈ ਸਿਰਫ ਉਹ ਇੱਕ ਪ੍ਰਸ਼ਾਦ ਹੈ ਆਮ। ਗੁਰਮੁਖ ਪਿਆਰਿਓ, ਹਜ਼ੂਰ ਸਾਹਿਬ ਦਾ ਜਲ ਵਰਤੋ, ਜ਼ਰੂਰ ਵਰਤੋ, ਪਰ ਆਪਣੇ ਅੰਦਰ ਜੋ ਵਿਚਾਰਾਂ ਦਾ ਗੰਧਲਾ ਜਲ ਹੈ ਪਹਿਲਾਂ ਉਹਨੂੰ ਬਾਹਰ ਕੱਢੋ ਤੇ ਪਿਆਰਿਓ ਅੰਦਰ ਅਸਲੀ ਜਲ ਨੂੰ ਟਿਕਾਓ, ਜੋ ਗੁਰੂ ਦੀ ਪਾਵਨ ਬਾਣੀ ਦਾ, ਉਹਦੇ ਉਪਦੇਸ਼ਾਂ ਦਾ ਜਲ ਹੈ, ਉਹਨੂੰ ਅੰਦਰ ਟਿਕਾਈਏ। ਆਪਣੇ ਵਿਚਾਰਾਂ ਰੂਪ ਘਰ ਦੇ ਵਿੱਚ, ਆਪਣੇ ਮਨ ਰੂਪ ਘਰ ਦੇ ਵਿੱਚ ਉਹਨੂੰ ਲੈ ਕੇ ਆਈਏ, ਫੇਰ ਦੇਖਿਓ ਪੁੱਠੇ ਲੇਖ ਸਿੱਧੇ ਹੁੰਦੇ। ਅਸਲ ਤੇ ਗੁਰੂ ਦੀ ਗੱਲ ਮੰਨਣਾ, ਮੰਨੇ ਕੀ ਗਤ ਕਹੀ ਨਾ ਜਾਏ। ਪਾਤਸ਼ਾਹ ਕਹਿੰਦੇ ਜਿਹਨੇ ਉਸ ਪਰਮਾਤਮਾ ਦੀ ਗੱਲ ਨੂੰ ਮੰਨ ਲਿਆ, ਜਿਹਨੇ ਉਸ ਪਰਮਾਤਮਾ ਦੀ ਗੱਲ ਤੇ ਜਿਹੜਾ ਪਹਿਰਾ ਦੇ ਦਿੱਤਾ, ਤੇ ਪਿਆਰਿਓ ਯਾਦ ਰੱਖਿਓ ਉਹਦੀ ਅਵਸਥਾ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਗੁਰੂ ਪਾਤਸ਼ਾਹ ਕਹਿੰਦੇ ਉਹਦੀ ਅਵਸਥਾ ਨੂੰ ਮੈਂ ਵੀ ਬਿਆਨ ਨਹੀਂ ਕਰ ਸਕਦਾ, ਜਿਹੜਾ ਅਕਾਲ ਪੁਰਖ ਦੀ ਮੰਨ ਕੇ ਉਹਦੀ ਰਜ਼ਾ ਦੇ ਵਿੱਚ ਚੱਲ ਪਿਆ। ਐਡੀ ਵੱਡੀ ਪਦਵੀ ਦੇ ਦਿੱਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।